ਕੱਢੀ ਜਾਣਾ।
ਜਾਂ ਬੂਹਾ ਮਾਰ ਆ, ਉਹ ਬੂਹੇ ਮਾਰ ਲਾ ਇਹਨਾਂ ਬਾਹਰ। ਵੀਰ ਜਿਹੜੇ ਮਿਲਣ ਆਉਂਦੇ ਆ ਰਾ- ਹਜੇ ਨਾ ਥੋੜਾ ਚਿਰ ਨਾ ਆਓ, ਕਿਉਂਕਿ ਆਪਾਂ ਖੁਰਾਕ ਬੜੀ ਪਾਈ ਪਰ ਨਹੀਂ ਗੱਲ। ਚਲੋ ਆ ਮਾਰ ਦੇ ਬੂਹਾ ਇਹਨਾਂ ਦਾ ਤੇ ਹੋ ਗਿਆ ਟ੍ਰੀਟਮੈਂਟ। ਮੈਂ ਆਹ ਚੀਜ਼ ਕਰਕੇ ਕਹਿੰਦਾ ਆ ਵੇਖੋ, ਜੇ ਆਪਾਂ ਬੋਕਰ ਨਾ ਮਾਰਾਂਗੇ ਨਾ ਵੀ ਆਹ ਵੇਖੋ ਕਿੰਨਾ ਵੰਡ, ਕਿੰਨੀ ਰੀਂਚ ਸ਼ੀਂਚ ਸਾਰੀ ਥੱਲੇ ਰਹਿ ਜਾਣੀ। ਕਈਆਂ ਫੇਰ ਆਖਣਾ ਵੀ ਉਹ ਗੱਲਾਂ ਦੱਸੀ ਜਾਂਦਾ। ਹੁਣ ਯਾਰ ਜੋ ਜੋ ਕਰੀਦਾ ਉਹ ਦੱਸ। ਜਿਹੜੇ ਮੈਨੂੰ ਇਕੱਲੇ ਨੂੰ ਆਉਣਾ ਤੇ ਫਿਰ ਜੀ ਆਇਆਂ ਨੂੰ ਤੇ ਪਰ ਫਾਰਮ
ਬੱਕਰੀ ਚੋਵਾਂਗੇ ਰਾਤ ਨੂੰ।
ਕੁੜੀ ਦਾ ਕੰਮ ਹੋ ਗਿਆ ਡਨ ਤੇ ਹੁਣ ਲੱਗੇ ਆ ਪੱਠੇ ਪਾਉਣ। ਸਾਡਾ ਇਰਾਦਾ ਦੁੱਧ ਦੱਧ ਪੀ ਆਉਂਦੇ ਲਾਗੇ ਮਾਰਦੇ ਕਈ ਬੂਸਾਂ ਸਮੇਤ ਧੱਕੀ ਚਲੇ ਆਉਂਦੇ ਕੰਮ ਆ ਲੱਗੇ ਹੁਣ ਪਾਉਣ। ਜੀ ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ ਨਿਊ ਵਲੌਗ ਦੇ ਵਿੱਚ Numberdar Farm 'ਚ। ਬੜੇ ਦਿਨਾਂ ਬਾਅਦ ਫਿਰ ਲੱਗੇ ਅੱਜ ਵਲੌਗ ਬਣਾਉਣ, ਇਦਾਂ ਹੀ ਵੀ ਕੰਮਾਂ ਕਾਰਾਂ 'ਚ ਵੀ ਥੋੜ੍ਹਾ ਬਹੁਤਾ ਟਾਈਮ ਵੀ ਨਹੀਂ ਲੱਗਦਾ ਰਿਹਾ। ਤੇ ਬਾਕੀ ਅੱਜ ਲੱਗੇ ਵਲੌਗ ਦੀ ਸ਼ੁਰੂਆਤ ਕਰਨ। ਬਾਕੀ ਚੈਨਲ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਹੋਰ ਕਿੱਦਾਂ ਦੀ ਚੀਜ਼ ਚਾਹੀਦੀ। ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਜਾਂ ਦੱਸਾਂਗੇ ਵੀ ਵੱਛੀਆਂ ਨੂੰ ਜਿਹੜੀ ਵਾਹ ਲੱਗ ਜਾਂਦੀ ਆ, ਵਾਹ ਇੱਕ ਬੜੀ ਲੱਗੀ, ਉਹ ਲੱਗੀ ਇਹਨਾਂ ਦਾ ਟ੍ਰੀਟਮੈਂਟ ਕਰਨ। ਤੇ ਇੱਕ ਇਹਨਾਂ ਨੂੰ ਜਿਹੜੀ ਆਪਣਾ ਐਨਰਜੀ ਲਈ ਜੋ ਵੀ ਇਹਨਾਂ ਨੂੰ ਕੁਛ ਦੇਣਾ ਆ ਜਾਂ ਕੋਈ ਟੀਕਾ ਟੂਕਾ ਲਾਉਣਾ ਆ, ਉਹ ਲੱਗੇ ਆ ਲਾਉਣ। ਤੇ ਬਾਕੀ ਕਈ ਵੀਰ ਕਮੈਂਟ ਕਰਦੇ ਆ ਵੀ ਭਰਾ ਤੂੰ ਇੱਕੋ ਚੀਜ਼ ਹੀ ਵਿਖਾਈ ਜਾਂਦਾ, ਮੈਂ ਹੋਰ ਕੀ ਵਿਖਾਵਾਂ। ਮੈਂ ਤਾਂਹੀਓ ਥੋੜ੍ਹੇ ਵਲੌਗ ਵੀ ਬੰਦ ਕੀਤੇ ਸੀ। ਹੁਣ ਕੋਸ਼ਿਸ਼ ਕਰੂੰਗਾ ਵੀ ਸਾਰਾ ਕੁਛ ਕਿੱਥੇ ਆਇਆ ਕਿੱਥੇ ਗਿਆ ਲੋਕਾਂ ਨੂੰ ਸਾਰਾ ਕੁਛ ਵਿਖਾਵਾਂ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਾ ਵੀ ਆਪਣੇ ਲੋਕ ਚੰਗੀਆਂ ਚੀਜ਼ਾਂ ਨਹੀਂ ਵੇਖਦੇ, ਇਹ ਵੇਖਦੇ ਆ ਕੋਈ ਚੱਲ ਗਿਆ ਕੋਈ ਆ ਗਿਆ ਨਾ ਬਈ ਇਹ ਕੋਈ ਸਪੋਰਟ ਕਰਦੇ। ਬਾਕੀ ਚਲੋ ਜਿੰਨੇ ਕੁ ਭਰਾ ਤੁਸੀਂ ਹੈਗੇ ਤੁਸੀਂ ਕਰੋ, ਤੁਹਾਡੇ ਮੈਸੇਜ ਆਉਂਦੇ ਰਹੇ ਆ ਵੀ ਵਲੌਗ ਪਾਇਆ ਕਰੋ, ਤੇ ਆਪਾਂ ਤੁਹਾਡੇ ਕਰਕੇ ਅੱਜ ਲੱਗੇ ਆ ਫਿਰ ਵਲੌਗ ਸ਼ੁਰੂ ਕਰਨ। ਤੇ ਬਾਕੀ ਮੇਰੇ ਭਰਾ ਸਪੋਰਟ ਕਰਿਆ ਕਰੋ। ਬਾਕੀ ਆਜੋ ਤੁਹਾਨੂੰ ਮਿਲਦੇ ਆ ਅੱਗੇ। ਲੱਗੇ ਇਹਨਾਂ ਨੂੰ ਹੁਣ ਲਾਉਣ ਟੀਕੇ ਮੀਤ ਸਿੰਘ ਹੁਣੀ, ਧਿਆਨ ਨਾਲ ਲਾਈ। ਇਹ ਕਿਹੜਾ ਵਾਹ ਵਾਲਾ ਕਿਹੜਾ ਐਨਰੋ? ਐਨਰੋ ਜਿਹੜਾ ਨਿੱਕਾ ਮੋਟਾ ਬੁਖਾਰ ਹੋਊਗਾ ਉਹਦੇ ਨਾਲ ਕਵਰ ਹੋ ਜਾਊਗਾ। ਤੇ ਆਹ ਲਾਉਣ ਲੱਗੇ ਬਾਇਓਡਰਿਮ ਵੀ ਜਿਹੜਾ ਇਹਨਾਂ ਵਾਹ ਵੂਹ ਇਹਨਾਂ ਦੀ ਹੋ ਜੇ, ਵਾਹ ਬੜੀ ਲੱਗੀ ਆ। ਸਾਰੇ ਸ਼ਿਕਾਇਤ ਆਉਂਦੀ ਵੀਰਾਂ ਦੀ ਵੀ, ਮੈਸੇਜ ਆਉਂਦੇ ਆ ਵੀ ਗਾਵਾਂ ਨੂੰ ਜਾਂ ਵੱਛੀਆਂ ਨੂੰ ਵਾਹ ਬੜੀ ਲੱਗਣ ਦੀ ਆ।
ਦੋ ਐਮ ਐਲ ਹੀ ਲਾਉਣਾ।
ਤੇ ਦੋ ਐਮ ਲਾਇਓ ਇੱਥੇ। ਬਾਕੀ ਲਿਖਿਆ ਹੁੰਦਾ ਵੀ ਵਜਨ ਵਜਨ ਵੀਹ ਕਿਲੋ ਦੇ ਵਜਨ ਦੇ, ਤੀਹ ਕਿਲੋ ਵਜਨ ਦੇ ਇੱਕ ਐਮ ਐਲ।
ਤੀਹ ਕਿਲੋ ਵਜਨ ਤੇ ਲੱਗਣਾ ਇੱਕ ਨੂੰ। ਤੀਹ ਤੀਹ।
ਬਾਕੀ ਇਹਨਾਂ ਨੂੰ ਰੱਖੋ, ਇਹਨਾਂ ਕੱਢੀ ਜਾਈਏ ਬਾਹਰ ਜਾਂ ਬੂਹਾ ਮਾਰ ਆ, ਉਹ ਬੂਹੇ ਮਾਰ ਲਾ, ਇਹਨਾਂ ਬਾਹਰ ਭੱਜ ਜਾਣਾ ਨਹੀਂ।
ਕੱਢੀ ਜਾਣਾ।
ਤੇ ਬਾਕੀ ਲਿਖਿਆ ਹੁੰਦਾ ਆ ਵੀ ਇੰਨੇ ਐਮ ਇੰਨੇ ਵਜਨ ਤੇ ਇੰਨਾ ਲੱਗਣਾ। ਤੇ ਬਾਕੀ ਇਹਨਾਂ ਨੂੰ ਸਾਡੀਆਂ ਵੱਛੀਆਂ ਲਿੱਸੀਆਂ ਹੋਈਆਂ ਵਾਹ ਕਰਕੇ। ਤੇ ਬਾਕੀ ਇੱਕ ਮੌਸਮ ਵੀ ਥੋੜ੍ਹਾ ਜਿਹਾ ਖਰਾਬ ਹੋਇਆ, ਧੁੱਪਾਂ ਧਾਪਾਂ ਵੀ ਨਹੀਂ ਲੱਗਣ ਦੀਆਂ।
ਤੇ ਬਾਕੀ ਹੋਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਕਿ ਵੀਰ ਜਿਹੜੇ ਮਿਲਣ ਆਉਂਦੇ ਆ ਰਾ ਹਜੇ ਨਾ ਥੋੜਾ ਚਿਰ ਨਾ ਆਓ, ਕਿਉਂਕਿ ਆਪਾਂ ਇੱਕ ਹੁਣ ਫਾਰਮ 'ਚ ਵੀ ਨਹੀਂ ਗਾੜੀ ਖੜ ਸਕਦੇ, ਠੀਕ ਆ। ਕੋਈ ਗੁੱਸੇ ਵਾਲੀ ਗੱਲ ਨਹੀਂ ਆ। ਮੈਂ ਤੁਹਾਨੂੰ ਵੀ ਬੇਨਤੀ ਕਰਦਾ ਹਾਂ ਵੀ ਜੇ ਤੁਹਾਡੇ ਤੋਂ ਵੀ ਕਿਸੇ ਤੋਂ ਹੈਗੇ ਆ ਮੱਝਾਂ ਗਾਵਾਂ ਤੇ ਜ਼ਰੂਰ ਉਹ ਵੀ ਖਾਸ ਕਰਕੇ ਕੋਈ ਅੰਦਰ ਨਾ ਵਾੜੋ, ਕਿਉਂਕਿ ਬਿਮਾਰੀ ਫੇਰ ਹੈਗੀ ਆ ਮੂੰਹ ਖੁਰ ਦੀ। ਇਹ ਚੀਜ਼ ਦਾ ਧਿਆਨ ਰੱਖੋ, ਕਿਉਂਕਿ ਅੱਜ ਕੋਈ ਗੁੱਸਾ ਕਰ ਲੂ ਕੋਈ ਨਹੀਂ ਪਊ, ਮੁੜ ਕੇ ਨੁਕਸਾਨ ਨਹੀਂ ਜਰਿਆ ਜਾਂਦਾ, ਠੀਕ ਹੈ ਨਾ।
ਗੁਰਦਾਸਪੁਰ ਚ ਆ ਗਈ।
ਗੁਰਦਾਸਪੁਰ 'ਚ ਹੈਗੀ ਬਿਮਾਰੀ ਤੇ ਆਪਣੇ ਬੂਹਿਆਂ ਗਾੜੀ ਕਲੀ ਕੁਲੀ ਪਾ ਛੱਡੋ, ਨਾ ਕੋਈ ਦੂਜਾ ਬੰਦਾ ਆਪਣੇ ਫਾਰਮ 'ਚ ਵਾੜੋ ਤੇ ਨਾ ਤੁਸੀਂ ਕਿਸੇ ਦੇ ਫਾਰਮ 'ਚ ਜਾਓ, ਠੀਕ ਹੈ। ਬਾਕੀ ਆ ਜਾਓ, ਤੁਹਾਨੂੰ ਲਾਉਣ ਦੇ ਟੀਕੇ ਸਾਰੀਆਂ ਨੂੰ ਲਾ ਦੇਣੇ ਆਪਾਂ।
ਆਪਣੀ ਬੈਟਰੀ।
ਤੇ ਐਨਰੋ ਦੇ ਬਾਇਓਟ੍ਰਿਮ, ਐਨਰੋ ਨਾਲ ਚਲੋ ਜਿਹੜਾ ਮਾੜਾ ਮੋਟਾ ਨਿੱਕਾ ਮੋਟਾ ਬੁਖਾਰ ਹੋਊ ਉਹ ਨਿਕਲ ਜੂਗਾ, ਤੇ ਬਾਇਓਟ੍ਰਿਮ ਨਾਲ ਵੀ ਜਿਹੜੀ ਵਾਹ ਵੂਹ ਆ ਤੇ ਉਹ ਹਟ ਜੂਗੀ। ਧੁੱਪ ਧਾਪ ਨਹੀਂ ਲੱਗੀ, ਉਹਦੇ ਕਰਕੇ ਜ਼ਿਆਦਾ ਇਹ ਆਉਣ ਡਿਆ ਆ। ਇੱਕ ਥਾਂ ਥੂੰ ਵੀ ਨਹੀਂ ਸੁੱਕਣ ਦੇ, ਥਾਂ ਥੂੰ ਸੁੱਕ ਜਾਂਦੇ ਫਿਰ ਚਲੋ ਬਿਮਾਰੀ ਵੀ ਘੱਟ ਘੁੱਟ ਜਾਂਦੀ। ਤੇ ਬਾਕੀ ਚਲੋ ਅੱਜ ਤੁਹਾਨੂੰ ਵਿਖਾਉਣੇ ਆ ਸਾਰਾ ਮਾਹੌਲ। ਚੱਲ ਹੁਣ ਕੋਸ਼ਿਸ਼ ਕਰਿਆ ਕਰਦੇ ਹਾਂ ਵੀ ਰੋਜ਼ ਦੀ ਰੋਜ਼ ਵਲੌਗ ਬਣਾਇਆ ਕਰੀਏ, ਕਿਉਂ ਹਰਮੀਤ ਸਿੰਘ?
ਹਾਂਜੀ ਜੀ, ਕੋਸ਼ਿਸ਼ ਤੇ ਕਰੀਦੀ ਆ।
ਬਾਕੀ ਹੁਣ ਥੋੜ੍ਹਾ ਬਹੁਤਾ ਟਾਈਮ ਟੂਮ ਨਹੀਂ ਲੱਗਦਾ। ਬਾਕੀ ਇੱਕ ਤੁਹਾਨੂੰ ਪਤਾ ਜਦੋਂ ਪਿਆਰ ਵੀ ਨਾ ਮਿਲੇ ਪੂਰਾ ਤੇ ਫਿਰ ਮਨ ਵੀ ਖੱਟਾ ਜਿਹਾ ਹੋ ਜਾਂਦਾ। ਬਾਕੀ ਚਲੋ ਜਿਹੜੇ ਵੀਰ ਭਰਾ ਪਿਆਰ ਕਰਦੇ ਉਹਨਾਂ ਦੀ ਵੀ ਆਉਂਦੇ ਰਹੇ ਕਮੈਂਟ ਵੀ, ਮੈਸੇਜ ਵੀ, ਵੀ ਵਲੌਗ ਬਣਾਇਆ ਕਰੋ, ਪਾਇਆ ਕਰੋ ਯਾਰ, ਬੜਾ ਕੁਛ ਸਿੱਖਣ ਨੂੰ ਮਿਲਦਾ। ਚਲੋ ਭਰਾ ਤੁਹਾਡੇ ਵੀਰਾਂ ਭਰਾਵਾਂ ਸਿਰ 'ਤੇ ਹੀ ਆ। ਬਾਕੀ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਹੋਰ ਇੱਕ ਛੇਤੀ। ਅੱਗੇ ਵੀ ਇੱਕ ਵਾਰ ਵਲੌਗ 'ਚ ਗੱਲ ਕੀਤੀ ਸੀ, ਇੱਕ ਆਪਾਂ
ਨਾ ਚਿੱਚੜ ਪਏ ਜਾਂਦੇ।
ਚਿੱਚੜਾਂ ਵਾਲਾ ਲਾਇਆ ਟੀਕੇ ਨਾਲ ਹਾਈਟੈਕ। ਹਾਂ ਹਾਂ ਹਟੇ ਨਹੀਂ ਇਹਦੇ ਅਜੇ, ਕੱਢਦੇ ਹਾਂ ਬਾਹਰ ਇਹਨੂੰ। ਬਾਕੀ ਚਲੋ ਆ ਜਾਓ ਅੱਗੇ ਦਾ ਮਾਹੌਲ ਵਿਖਾਉਣੇ ਤੁਹਾਨੂੰ। ਚਲੋ ਵਿਚਾਰੀ ਵਾਹ ਵਾਹ ਕੇ ਕੀ ਚੱਲਦੀ ਯਾਰ। ਚਲੋ
ਧੁੱਪ ਨੀ ਨਾ ਚੜਿਆ, ਸੂਰਜ ਕਰਕੇ ਹੋਣ ਦਿਆ ਸਾਰਾ ਕੁਝ। ਹਟ ਹਟ ਹਟ, ਆ ਇਹਨੂੰ ਹੀ ਵਾੜੀ।
ਚਲੋ ਚੱਲ।
ਅੰਦਰ ਵਾੜ ਦੇ।
ਵਿਚਾਰੀ ਕਮਜ਼ੋਰ ਹੈ। ਆਹ ਗਾਂ ਦੀ
ਗਾਂ ਵਿੱਚ ਵਾਰੀ ਕਮਜ਼ੋਰ ਸੀ ਮਾਂ ਇਹਦੀ।
ਗਾਂ ਵੀ ਕਮਜ਼ੋਰ ਤੇ ਗਾਂ ਵੱਛੀ ਵੀ ਵਿਚਾਰੀ ਕਮਜ਼ੋਰ ਹੀ। ਖੁਰਾਕ ਬੜੀ ਪਾਈ ਪਰ ਨਹੀਂ ਗੱਲ। ਚਲੋ ਆਹ ਗਾੜੀ ਭਾਈ ਪਰਾਲੀ ਪਰੂਲੀ ਉਹ ਪਾ ਦੇਣਾ, ਪਰਾਲੀ ਤੇ ਨਿੱਘੀ ਥਾਂ
ਕਲੀ ਵੀ ਪਾਈਏ ਅੱਜ।
ਕਲੀ ਪਾਉਣੀ ਆ। ਆ ਜਾ ਬਹਿ ਜਾ,
ਐਵੇਂ ਚ ਮਾਰਦੇ ਹੱਥ।
ਮੇਰੇ ਹੱਥ ਗੰਦੇ ਤੂੰ ਮਾਰ।
ਉਹ ਫੜ।
ਆ ਤੂੜੀ ਦੇ ਵੰਡ ਪਾਣੀ ਭਰਤਾ ਨਾ।
ਹੂੰ।
ਆਹ ਚੱਲਣ ਦਾ ਇਹਨਾਂ ਦਾ ਅਜੇ ਡਾਈਟ ਪਲਾਨ। ਵੱਡੀਆਂ ਹੈਗੀਆਂ ਉਧਰ ਲੈ ਗਏ। ਹੋਰ ਨਹੀਂ ਵੇ ਤੂੜੀ ਤੇ ਵਾਂਢੀ ਖਾਂਦੀਆਂ ਆ ਮਾਰਦੇ ਬੂਆ। ਇਹਨਾਂ ਦਾ ਤੇ ਹੋ ਗਿਆ ਟਰੀਟਮੈਂਟ, ਲਾ ਤੇ ਇਹਨਾਂ ਨੂੰ ਟੀਕੇ ਟੂਕੇ। ਬਾਕੀ ਚਲੋ ਬਾਬਾ ਸੁੱਖ ਰੱਖੇ, ਵੇਖੋ ਹੁਣ ਹੋ ਜਾਣਗੀਆਂ ਸਹੀ। ਜਦੋਂ ਮੌਸਮ ਬਦਲ ਗਿਆ ਨਾ, ਧੁੱਪਾਂ ਧੱਪਾਂ ਲੱਗ ਗਈਆਂ, ਫਿਰ ਕੰਮ ਹੋ ਜਾਣਾ ਓਕੇ ਰਿਪੋਰਟ। ਬਾਕੀ ਆ ਜਾਓ ਹੁਣ ਪਾਈਏ ਪੱਠੇ, ਖੁਰਲੀ ਮਾਰੀਏ ਬੌਕਰ ਤੇ ਫਿਰ ਇੱਕ ਜਣਾ ਪੁੱਟੂ ਪੱਠੇ। ਨਹੀਂ ਹਰਮਨ ਗਿਆ ਪੁੱਟਣ ਤੇ ਆ ਵੀ ਮਾਰਦੇ ਬੂਆ। ਇੱਥੇ ਟੀਕੇ ਇੱਥੇ ਰੱਖ ਦਈਏ ਤੇ ਅੰਦਰ ਰੱਖਣੇ?
ਆ ਖਾਲੀ ਜਿਹੜੀ ਖਾਲੀ ਉਹ ਫੜਾ ਦੇ।
ਖਾਲੀ ਆਪਾਂ ਫੜੀ ਨੇ, ਉੱਥੇ ਹੀ ਖਾਲੀ ਫੜ ਲਓ।
ਆ ਫਿਰ ਉੱਥੇ ਰੱਖ ਕੇ ਗਾਵਾਂ ਲੱਗਣੇ।
ਅੰਦਰ ਰੱਖਦੇ ਆ, ਇਹ ਜੰਮ ਜਾਂਦਾ ਜੀ।
ਚੱਲ ਆ ਨਾਲ ਉੱਥੇ ਰੱਖ।
ਇਹਨਾਂ ਬਾਇਓ ਟ੍ਰਿਮ ਜਾਂ ਥੋੜਾ ਜੰਮ ਵੀ ਜਾਂਦਾ ਹੈ, ਤਾਂ ਕਰਕੇ ਥੋੜਾ ਲਾ ਲੂ ਕੇ ਨਾ ਫੇਰ ਲਾਇਓ। ਬਾਕੀ ਚਲੋ ਹੁਣ ਵੇਹਨੇ ਅੱਗੇ ਦਾ ਮਾਹੌਲ। ਹੁਣ ਆਪਾਂ ਬਣਾਇਆ ਕਰਾਂਗੇ ਐਂ, ਅੱਗੇ ਬਣਾਈਦੇ ਸੀ ਨਾ ਇਕੱਲੇ ਗਾਵਾਂ ਜੀ, ਹੁਣ ਸਾਰੇ ਕਿਤੇ ਵੀ। ਮੇਰੀ ਇਹ ਸੋਚ ਵੀ ਚੱਲ ਗਾਵਾਂ ਦੇ ਬਣਾ ਬਣੂਗੇ ਨੂੰ, ਮੁੜ ਕੇ ਕਈਆਂ ਨੇ ਆਖਣਾ ਵੀ ਇੱਕੋ ਚੀਜ਼ ਵਿਖਾਈ ਜਾਂਦਾ ਸੀ, ਉਹ ਆਖਣ ਡੈ ਹੀ ਪਏ ਸੀ ਵੈਸੇ। ਮੁੰਡੇ ਦਾ ਇਰਾਦਾ ਮੁੜ ਕੇ ਮਟਰ ਤੋੜਾਂ ਜਾਂ ਪੈਲੀਆਂ ਪੂਲੀਆਂ ਵਾਹੀਆਂ। ਬਾਕੀ ਚਲੋ ਤੁਹਾਡਾ ਭਰਾਵਾਂ ਦਾ ਕਈਆਂ ਦੇ ਵਿੱਚੋਂ ਸਪੋਰਟ ਉਹ ਮੰਗਦੇ ਸੀ ਤਾਂ ਆਪਾਂ ਬਣਾਉਣ ਡੈ ਪਏ। ਬਾਕੀ ਆ ਜਾਓ ਗਾੜੀ ਬੈਠੀ ਫੌਜ, ਹੁਣ ਪੱਠੇ ਪਾ ਕੇ ਵਾੜਾਂਗੇ ਅੰਦਰ। ਮੈਂ ਇੱਕ ਬੇਨਤੀ ਫੇਰ ਕਰਦਾ ਵੀ ਯਾਰ ਜਿਹੜਾ ਮਿਲਣ ਵਾਲਾ ਕੰਮ ਹੈ ਨਾ ਬੰਦ ਕਰੀਏ ਹੁਣ ਵੀ, ਜਾਂ ਜੇ ਆਉਣਾ ਫਿਰ ਇਹ ਨਾ ਬੰਦਾ ਆਣ ਕੇ ਆਖੇ ਵੀ ਸਾਨੂੰ ਫਾਰਮ 'ਚ ਖੜ। ਫਾਰਮ 'ਚ ਹਜੇ ਨਹੀਂ ਖੜਿਆ ਜਾਣਾ, ਕੋਈ ਗੁੱਸੇ ਵਾਲੀ ਗੱਲ ਨਹੀਂ। ਫਾਰਮ 'ਚ ਖੜਾਂਗੇ ਜਦੋਂ ਧੁੱਪਾਂ ਧੱਪਾਂ ਲੱਗ ਗਈਆਂ, ਮਾਹੌਲ ਸਹੀ ਹੋ ਗਿਆ, ਭਰਿਆ ਪਾਣੀ ਨਾਲ ਸਾਫ਼ ਕਰਕੇ ਟਾਈਲਾਂ ਲਾਈਆਂ। ਜਰਾ ਵੀ ਚੁਕਾਉਣਾ ਹਜੇ, ਇਹ ਵੀ ਆਪ ਹੀ ਚੁਕਾਈਦਾ ਹੁਣ, ਨਾਲ ਦੇ ਸਾਡੇ ਮਟਰ ਲੈ ਕੇ ਚਲ ਜਾਂਦੇ। ਬਾਕੀ ਮੌਸਮ ਵੇਖੋ ਕਿੱਡਾ ਗੱਲ ਆਉਣ ਡਿਆ। ਬਾਕੀ ਚਲੋ ਤੁਹਾਨੂੰ ਮਿਲਦੇ ਹੁਣ ਅੱਗੇ, ਪੱਠੇ ਪਾਈਏ ਹੁਣ ਖੁਰਲੀ ਜਿਹੀ ਬੌਕਰ ਹੀ ਮਾਰਨ ਵਾਲੀ, ਫਿਰ ਵੇਹਨੇ ਅੱਗੋਂ ਦਾ ਮਾਹੌਲ ਚਾਲ ਕੀ ਆ ਤੇ ਕੀ ਬਣਦਾ ਅੱਜ। ਤੁਹਾਨੂੰ ਵਲੌਗ ਕੋਸ਼ਿਸ਼ ਕਰਾਂਗੇ ਵੀ ਡੇਲੀ ਦੇ ਡੇਲੀ ਬਣਾਇਆ ਕਰੀਏ। ਕਈਆਂ ਨੂੰ ਇਹ ਬੜਾ ਵਹਿਮ ਹੈ ਵੀ ਖੁਰਲੀ 'ਚ ਬੌਕਰ ਨਹੀਂ ਮਾਰਨੀ ਚਾਹੀਦੀ ਹੈਂ, ਖੁਰਲੀ ਫਿਰ ਉੱਲੀ ਲਾ ਦੋ ਉਹਦੇ। ਹੁਣ ਲੱਗੇ ਖੁਰਲੀ 'ਚ ਮਾਰਨ ਬੌਕਰ ਤੇ ਫਿਰ ਬੌਕਰ ਮਾਰ ਕੇ ਤੂੜੀ ਪਾ ਕੇ ਤੇ ਫਿਰ ਪਾਵਾਂਗੇ ਪੱਠੇ। ਬਾਕੀ ਆ ਜਾਓ ਤੁਹਾਨੂੰ ਮਿਲਦੇ ਆ। ਕਈ ਕਰਦੇ ਆ ਵੀ ਆ ਜਾ ਗਾਂਹ ਤੇ ਖੁਰਲੀ 'ਚ ਬੌਕਰ ਨਹੀਂ ਮਾਰਦੇ, ਗਾਂਹ ਹੋ ਜਾ, ਮੈਂ ਅੱਗੋਂ ਇੱਦਾਂ ਦੱਸੀ ਜਾਂਦਾ ਵੀ ਬੌਕਰ ਨਹੀਂ ਮਾਰਦੇ, ਵੀ ਕਹਿ ਦਿੰਦੇ ਆ ਵੀ ਬੌਕਰ ਨਾਲ ਪਤਾ ਨਹੀਂ ਕੀ ਵਹਿਮ ਭਰਮ ਪਏ ਆਪਣੇ ਲੋਕਾਂ ਨੂੰ, ਪਰ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਵੀ ਡੇਲੀ ਬੌਕਰ ਮਾਰ ਕੇ ਤੇ ਫੇਰ ਹੀ ਪੱਠੇ ਪਾਏ ਜਾਣ। ਬਾਕੀ ਚਲੋ ਆਪੋ ਆਪਣੇ ਬੰਦੇ ਦੀ ਸੋਚ ਹੁੰਦੀ ਕਿਸੇ ਦੀ ਕਿਸੇ ਤਰੀਕੇ ਨਾਲ, ਕਿਸੇ ਦੀ ਕਿਸੇ ਨਾਲ। ਤੇ ਤੂੜੀ ਵੀ ਅਸੀਂ ਜ਼ਿਆਦਾ ਨਹੀਂ, ਇੱਕ ਕਾਨ ਜਿਹੜੀ ਕਿੱਲੋ ਦੋ ਕਿੱਲੋ ਆਵੇ ਨਾਰਮਲੀ ਇੰਨੀ ਕੁ ਪਾਉਣੀ ਹੈ।
ਆਪੋ ਆਪਣੀ ਸੋਚ ਹੈ, ਇਹ ਸੋਚ ਨਾਲ ਆਪਾਂ ਕਿਸੇ ਨੂੰ ਮੈਚ ਨਹੀਂ ਕਰ ਸਕਦੇ। ਕੰਮ ਜਿੰਨਾ ਆਪਣੇ ਹੱਥੀਂ ਹੋਵੇ ਓਨਾ ਸਾਫ ਸੁਥਰਾ ਹੁੰਦਾ। ਕਈਆਂ ਨੇ ਕਹਿ ਦੇਣਾ ਅਸੀਂ ਬੋਕਰ ਨਹੀਂ ਮਾਰਨੀ ਸੀ, ਪੈਰਾਂ ਨਾਲ ਪੱਠੇ ਲਾ ਲੈਣੇ ਆ, ਉਹ ਵੀ ਗੱਲਾਂ ਗਲਤ ਹੈ। ਬਾਕੀ ਚਲੋ ਆਪੋ ਆਪਣੀ, ਮੈਂ ਅੱਗੇ ਗੱਲ ਕਰਦਾ ਲਈ ਨਾ ਸੋਚ। ਚੱਲ
ਬਾਕੀ ਬੈਠੀਆਂ ਗਾਵਾਂ ਬਾਹਰ, ਉਹਨੇ ਪੱਠੇ ਹੁਣ ਪੌੜਾ ਪੂੜਾ ਵੱਜਾ। ਬੋਕਰ ਹੋ ਗਈ ਭਾਰੀ, ਹੁਣ ਪੌੜੇ ਨਾਲ ਲੱਗੇ ਖਿੱਚਣ।
ਆਹ ਬੋਕਰ ਬਹੁਤ ਭਾਰੀ ਹੈ।
ਥੱਕ ਗਿਆ ਮੁੰਡਾ।
ਕਈਆਂ ਆਖਣਾ ਸ਼ੁਰੂ ਤੋਂ ਬੜਾ ਤੇਜ਼ ਸੀ। ਮੈਂ ਆਹ ਚੀਜ਼ ਕਰਕੇ ਕਹਿੰਦਾ, ਆਹ ਵੇਖੋ, ਜੇ ਆਪਾਂ ਬੋਕਰ ਨਾ ਮਾਰਾਂਗੇ ਨਾ ਵੀ ਆਹ ਵੇਖੋ ਕਿੰਨਾ ਵੰਡ, ਕਿੰਨੀ ਰੀਂ ਸ਼ੀਂ ਸਾਰੀ ਥੱਲੇ ਰਹਿ ਜਾਣੀ। ਮੈਂ ਇਹ ਚੀਜ਼ ਕਹਿੰਦਾ ਵੀ ਖੁਰਲੀਆਂ ਚਟਾਓ। ਵੀ ਹੁਣ ਆਹ ਵੇਖੋ ਸਾਡੇ ਕਿੰਨੇ ਕਿੰਨੇ ਉਧਰ ਮਗਰ ਥਾਂ ਵੀ ਕਿੰਨੇ ਪੱਠੇ ਆ ਵੀ ਆਪਣੇ ਨਾਲ ਇੰਜ ਬੰਨ੍ਹ ਲੈਣੇ ਚੱਟੀ ਦੇ, ਪਰ ਫਿਰ ਵੀ ਰੀਂ ਸ਼ੀਂ ਰਹਿ ਗਈ।
ਆ ਫੀਡ ਆ ਥੱਲੇ।
ਆਹੋ, ਤੇ ਜੇ ਆਪਾਂ ਆਖੀਏ ਵੀ ਅਸੀਂ ਖੁਰਲੀਆਂ ਡੱਕ ਛੱਡੀਏ, ਬਾਅਦ ਚੋਂ ਸਵੇਰੇ ਫੇਰ ਕੱਢ ਲਾਂਗੇ, ਔਰ ਉਹ ਚੀਜ਼ਾਂ ਨਾਲ ਵੀ ਆਪਣੇ ਦੁੱਧ ਘਟਦਾ।
ਹਾਂ,
ਆਹ ਮੇਰਾ ਵੰਡ ਇਹ ਹੁਣ ਉਹ ਗਾਵਾਂ ਨੂੰ ਪਾਉਣਾ ਆਪਾਂ।
ਇੱਥੇ ਲੈ ਆਉਣਾ ਸਾਰਾ।
ਇਹ ਨਹੀਂ ਵੀ ਰੂੜੀ ਦਿੱਤੀ ਕਰਦੇ, ਰੂੜੀ ਤੇ ਮਾਰਦੇ ਜਵਾਨ। ਖੁਰਲੀ ਚੋਂ ਵੱਜ ਗਈ ਬੌਕਰ। ਹੁਣ ਨਾਲ ਦਾ ਸਾਡਾ ਪੱਠੇ ਪੁੱਟ ਆਇਆ, ਤੁਹਾਨੂੰ ਮੈਂ ਵਿਖਾਉਣਾ ਵੀ ਜਿਹੜੇ ਪੱਠੇ ਆ ਵੀ ਕਿੰਨਾ ਚਿਰ ਪਹਿਲੋਂ ਪੁੱਟਣ ਨਾਲ ਚਲੋ ਹਵਾ ਹਵਾ ਨਿਕਲ ਜਾਂਦੀ ਆ। ਹੁਣ ਕਈਆਂ ਫੇਰ ਆਖਣਾ ਵੀ ਉਹ ਗੱਲਾਂ ਦੱਸੀ ਜਾਂਦਾ। ਹੁਣ ਯਾਰ ਜੋ ਜੋ ਕਰੀਦਾ ਉਹ ਦੱਸਣਾ, ਭੈਣ ਚੋ ਮੈਂ ਕਿੱਥੋਂ ਗੱਲਾਂ ਦੂਜੀਆਂ ਲੈ ਆਵਾਂ। ਤੋਰਾ ਫੇਰੀ ਤੋਰਾ ਫੇਰੀ ਵੀ ਕਰਾਂਗੇ ਕਿਤੇ।
ਲੋਕੀ ਵਧੀਆ ਚਾਹੁੰਦੇ, ਕਈ ਜਾਂਦੇ ਪਾਇਆ ਕਰੋ ਡੇਲੀ, ਕੋਈ ਚੱਕਰ ਨਹੀਂ।
ਆਹੋ
ਮੈਸੇਜ ਆਏ ਤੇ ਵਲੌਗ ਬਣਾਉਣ ਲੱਗੇ ਅੱਜ।
ਆਹ ਵੇਖੋ, ਚੱਲ ਬੈਕ ਕੈਮਰਾ। ਆ ਪੱਠੇ ਪੁੱਟਦੇ ਤੇ ਹੁਣ ਦੁੱਧ ਦੱਧ ਪੀ ਕੇ ਤੂੜੀ ਤਾੜੀ ਪਾ ਕੇ ਤੇ ਮੁੜ ਕੇ ਡਹਿ ਪੈਂਦੇ ਆ ਪਾਉਣ। ਮੈਂ ਪੱਧਰੇ ਪੁੱਟੇ ਆ, ਇੰਨਾ ਵੀ ਸਾਡੇ ਨਾਲ ਦੇ ਦਾ ਹੱਥ ਨਹੀਂ ਜਾਪਦਾ, ਪਹੁੰਚਦਾ ਤੇ ਉੱਤੋਂ ਡਹਿ ਪਿਆ ਪੁੱਟਣ ਤੈਅ ਜੀ ਲਾ ਕੇ। ਤੇ ਇੱਕ ਸਾਡੇ ਘਾਟੀ ਹਜੇ ਪੂਰੀ ਨਹੀਂ ਆਈ ਵੀ ਥੱਲਾ ਨਹੀਂ ਸੱਚ ਆਇਆ ਕਿ ਉਹ ਘਾਟੀ ਜੀ ਤੇ ਪੱਠੇ ਪਾਉਣੇ ਵੀ ਔਖੇ ਜਿਹੇ ਹੁੰਦੇ ਥੋੜ੍ਹੇ ਜਿਹੇ, ਤਾਂ ਕਰਕੇ ਆਹ ਚੀਜ਼ ਨਾਲ ਪੁੱਟੇ, ਨਹੀਂ ਤਾਂ ਉੱਦਾਂ ਸਿੱਧੇ ਸਿੱਧੇ ਪੱਧਰੇ ਪੱਧਰੇ ਭਾਵੇਂ ਥੋੜ੍ਹੇ ਥੋੜ੍ਹੇ ਲਾਈਏ ਨਾ ਤੇ ਰੋਜ਼ ਦੀ ਰੋਜ਼ ਲਾਉਣੇ ਪੈਂਦੇ ਆ।
ਬਾਕੀ ਚਲੋ ਕਈ ਵੀਰਾਂ ਦੇ ਹੁਣ ਮੈਸੇਜ ਵੀ ਆਉਂਦੇ ਆ, ਮੈਂ ਚਲੋ ਮੈਸੇਜ ਚਲੋ ਇੰਨੇ ਜ਼ਿਆਦੇ ਵੀ ਨਹੀਂ ਉਹ ਚੀਜ਼ਾਂ ਦੇ ਆਉਂਦੇ। ਤੇ ਮੈਂ ਆਪਾਂ ਤੁਹਾਨੂੰ ਹੁਣ ਮਿਲਾਂਗੇ ਮੇਲੇ ਤੇ, ਪਹੂਵਿੰਡ ਸਾਹਿਬ ਤੇ, ਉੱਥੇ ਆਪਾਂ ਆਉਣਾ ਆ ਤੇ ਉੱਥੇ ਤੁਹਾਨੂੰ ਮਿਲਾਂਗੇ। ਤਾਂ ਕਰਕੇ ਮੇਰਾ ਵੀਰ ਮੈਂ ਨਾ ਵੀ ਹਜੇ ਨਾ ਆਇਓ ਕੋਈ ਵੀ ਵੀਰ ਭਰਾ, ਤੇ ਉੱਥੇ ਆਪਾਂ ਜ਼ਰੂਰ ਸਟੋਰੀ ਪਾ ਕੇ ਵਲੌਗ ਪਾਵਾਂਗੇ, ਵਲੌਗ ਵੀ ਬਣਾਵਾਂਗੇ, ਸਟੋਰੀ ਵੀ ਪਾਵਾਂਗੇ ਵੀ ਆਪਾਂ ਆਉਣਾ ਮੇਲੇ ਤੇ ਬਾਬੇ ਦੀਪ ਸਿੰਘ ਦੇ, ਜਨਵਰੀ 'ਚ ਹੁੰਦਾ ਮੇਰੇ ਹਿਸਾਬ ਨਾਲ, ਉੱਥੇ ਤੁਹਾਨੂੰ ਮਿਲਾਂਗੇ ਆਪਾਂ। ਤੇ ਤਾਂ ਕਰਕੇ ਮੇਰੇ ਵੀਰ ਗੁੱਸਾ ਨਾ ਕਰਿਓ ਜਿਹੜੇ ਵੀਰ ਆਉਂਦੇ ਆ ਮਿਲਣ, ਤੇ ਤਾਂ ਕਰਕੇ ਮੈਂ ਨਾ ਵੀ ਬੰਦ ਕਰੋ। ਜੇ ਹਾਂ ਮਿਲਣਾ, ਚਲੋ ਮੈਨੂੰ ਵੀ ਪਤਾ ਆਉਂਦੇ ਗਾਵਾਂ ਨੂੰ ਵੇਖਣ ਆ, ਤੇ ਜੇ ਮੈਨੂੰ ਇਕੱਲੇ ਨੂੰ ਆਉਣਾ ਤੇ ਫਿਰ ਜੀ ਆਇਆਂ ਨੂੰ, ਤੇ ਪਰ ਫਾਰਮ 'ਚ ਨਹੀਂ ਮੈਂ ਲਿਆ ਸਕਦਾ ਹੁਣ। ਬਾਕੀ ਚਲੋ ਆ ਜਾਓ ਅੱਗੇ। ਹੁਣ ਵੱਛੀਆਂ ਦੇ ਲੱਗੇ ਆ ਮਾਰਨ ਬੋਕਰ, ਅੰਦਰ ਹੈਗਾ ਕੋਈ
ਹੁੱਕਣ ਮਾਰ ਲਿਆ।
ਵੱਛੀਆਂ ਦੀ ਖੁਰਲੀ 'ਚ। ਨਹੀਂ ਯਾਰ, ਉੱਲੀ ਵਾਲੀ ਯਾਰ ਥੱਲੇ ਲੱਗ ਲੁੱਗ ਜਾਂਦੀ, ਉਹਦੇ ਕਰਕੇ ਬੋਕਰ ਤਾਂ ਗਏ ਫਿਰ ਵੀ ਰੋਜ਼ ਮਾਰੀ ਦੀ। ਆਹ ਵੇਖੋ ਵੱਛੀਆਂ ਮੇਰੇ ਹਿਸਾਬ ਨਾਲ ਕਿੰਨੇ ਮਹੀਨੇ ਦੀਆਂ ਮਹੀਨੇ ਹੋ ਗਈਆਂ ਹੋਣਗੀਆਂ? ਤਿੰਨਾਂ ਮਹੀਨਿਆਂ ਦੀਆਂ ਹੋ ਗਈਆਂ ਜਾਂ
ਢਾਈਆਂ ਤਿੰਨਾਂ ਦੀਆਂ ਹੋਣੀਆਂ।
ਢਾਈਆਂ ਤਿੰਨਾਂ ਦੀਆਂ ਮਹੀਨਿਆਂ ਦੀਆਂ ਵੱਛੀਆਂ। ਉਹਨਾਂ ਵੇਲੋ ਹਜੇ ਆ ਆ ਵੀ ਤੂੜੀ ਇੱਧਰ ਵਿਖਾ, ਉਹ ਵੀ ਖੁਰਲੀ ਤੂੜੀ, ਇਹ 'ਚ ਵੀ ਤੂੜੀ ਤੇ ਉਹ 'ਚ ਵੀ ਤੂੜੀ ਦੇ ਵੰਡ। ਹਜੇ ਤੱਕ ਨਹੀਂ ਇਹਨਾਂ ਨੂੰ ਪੱਠੇ ਪਾਏ,
ਜਿੱਥੇ ਮਰਜ਼ੀ ਖਾਣ, ਇਹਨਾਂ ਦੀ ਮਰਜ਼ੀ।
ਇਹਨਾਂ ਦੀ ਮਰਜ਼ੀ ਜਿਹੜੇ ਮਰਜ਼ੀ ਖਾਣ। ਹੁਣ ਲੱਗੇ ਆਹ ਖੁਰਲੀ 'ਚ ਮਾਰਨ ਬੋਕਰ, ਇਹਨਾਂ ਫੜਾ ਦੇ ਬੋਕਰ, ਬੰਦ ਕਰਕੇ ਚਲਾ ਫਲੈ। ਇਹ ਪਿੰਡਾਂ ਦੇ ਖਾਦੇ ਜਾਣੇ ਨੇ।
ਚੱਲ ਮਾਰ ਤੇ ਐਨੂੰ ਲੈ ਆ ਤੇ
ਬਾਲਟਾ ਫੜ ਲਿਆਉਣਾ।
ਆ ਬਾਹਰ।
ਹੂੰ ਆ ਬਾਲਟਾ ਲਿਆ, ਉਹ 'ਚ ਪਾ ਹੀ ਗਈ।
ਬਾਲਟਾ ਲਿਆਵਾਂ? ਚੱਲ ਮਾਰ ਬੁੱਕ ਬਾਲਟਾ ਲੈ ਆਵਾਂ। ਇਹ ਗਾਂ ਥੋੜੀ ਕਮਜ਼ੋਰ ਹੈ, ਇਹਦੀ ਇੱਧਰ ਵੱਖਰੀ ਸੇਵਾ ਕਰੀਦੀ ਥੋੜੀ, ਤਦ ਕਰਕੇ ਇੱਧਰ ਆ।
ਉਹ ਵੀ ਹੋ ਗਈ ਵੱਛੀਆਂ ਦੀ ਖੁਰਲੀ ਡਨ, ਤੇ ਲਿਆ ਕੇ ਇਹਨਾਂ ਵੱਛਿਆਂ ਨੂੰ ਪਾ ਤੇ। ਤੇ ਹੁਣ ਲੱਗੇ ਗਾਵਾਂ ਨੂੰ ਤੂੜੀ ਪਾਉਣ। ਹੋਵੇ ਉਹਨਾਂ ਪੰਡ ਕਿੱਡੀ ਤਗੜੀ ਭਰ ਲਈ ਤੇ ਚੁੱਕੀ ਨਹੀਂ ਜਾਂਦੀ। ਮਾਸਾ ਥੋੜੀ ਪਾ ਲਓ, ਦੋ ਮਗਰੇ ਲੈ ਜਾਂਦੇ। ਬੰਦ ਕਰਕੇ ਨਿਗਾਹ ਚਲਾ।
ਬੱਕਰੀ ਚੋਵਾਂ ਕਿਉਂ ਰਾਤ ਨੂੰ?
ਚੱਲ ਮੈਂ ਲੋਕਾਂ ਨੇ ਕਿਲੋ ਕਿਲੋ ਤੂੜੀ ਪਾਉਣੇ ਆ, ਤੂੰ
ਨਹੀਂ, ਇਹ ਸਾਰੀ ਖੁਰਲੀ ਚ ਪੈ ਜਾਣੀ।
ਇੰਨੀ
ਤਾਂ ਦੋ ਪਾ ਦੇ ਪੈਣੀ ਹੈ।
ਹਾਂ,
ਆਉਣੀ ਤੇ ਉਨੀ ਕਿਲੋ ਕਿਲੋ ਡੇਢ ਡੇਢ ਕਿਲੋ ਆ ਜਾਊ। ਆ ਦੋਵੇਂ ਬੰਨੇ ਪਾਉਣੀ, ਇੱਕੋ ਪੰਡ ਪਾਉਣੀ ਤੂੜੀ ਦੀ।
ਇਹ ਸ਼ਾਬਾਸ਼।
ਉਹ ਗਈ ਹੈ।
ਆ ਲਾ।
ਰਾਜੂ ਖੈਂਚ, ਮੈਂ ਪੱਲੀ ਗਿਆ ਮੈਂ ਥੋੜੀ ਦੂਰ ਕਿਉਂ ਕਰਕੇ।
ਹੁਣੇ ਪਾਉਣੀ ਪੀਣੀ ਚਾਹ?
ਖੈਚ।
ਨਹੀਂ, ਚਾਹ ਤਾਂ ਪੀ ਲਈ ਆਪਾਂ ਕੋਈ ਬਾਹਰ ਨੂੰ।
ਚਾਹ ਪੀ ਲਈ ਤੁਸੀਂ?
ਆਹੋ।
ਚਲੋ ਭਰਾਵਾ, ਹੁਣ ਬਾਅਦ ਚੋਂ ਪੀ ਲਾਂਗੇ। ਕਿਉਂ ਰਾਜੂ? ਹੂੰ, ਦਸ ਦੋ ਮਗਰੇ ਲਾਇਆ ਉਹ ਪੁੱਠੇ ਕੰਮ ਪਾਉਂਦੇ।
ਹਮ।
ਆ ਲੱਗੇ ਹੁਣ ਪਾਉਣ ਇਹਨਾਂ ਮਗਰਿਆਂ ਨੂੰ, ਚਲੋ ਸੌਖੀ ਪੈ ਜਾਂਦੀ। ਮੈਂ ਦੋਵੇਂ ਬੰਨੇ ਪਾ ਦੇਣੀ ਥੋੜੀ ਥੋੜੀ।
ਨਹੀਂ ਨਹੀਂ।
ਨਾ ਨਾ ਰਾਜੂ, ਤੇ ਇੱਧਰ ਥੋੜੀ ਜਿਹੀਆਂ ਸੱਜਰਾਂ, ਇੱਧਰ ਥੋੜੀਆਂ ਟੋਕਰਾਂ, ਇੱਧਰ ਮਾਸਾ ਵੱਧ ਪਾ ਲਾਂਗੇ। ਬਾਕੀ ਜੇ ਜਿੱਧਰ ਜ਼ਿਆਦਾ ਹੋਵੇ ਤੇ ਸੁੱਟ ਲਾਂਗੇ।
ਹਮ।
ਆਹ ਪ੍ਰੋਸੀਜਰ ਹੈ ਤੂੜੀ ਦਾ, ਇਹ ਪਾਉਣੀ।
ਨਹੀਂ।
ਉਧਰ ਲੈ ਜਾ, ਉਧਰ ਉਧਰ ਆਓ ਉੱਧਰ। ਅੱਛਾ, ਦੋਵੇਂ ਬੰਨੇ ਆ ਗਈ। ਤੂੜੀ ਥੱਲੇ ਪਾਉਣ ਦਾ ਕਾਰਨ ਦੱਸਾਂ ਕੀ? ਇੱਕ ਉੱਲੀ ਨਹੀਂ ਲੱਗਦੀ ਥੱਲੇ ਖੁਰਲੀ ਨੂੰ, ਪੱਠੇ ਗਿੱਲੇ ਹੁੰਦੇ ਤੁਹਾਨੂੰ ਪਤਾ ਸਿਆਲ ਚ। ਕੋਸ਼ਿਸ਼ ਕਰਿਆ ਕਰੋ ਤੁਸੀਂ ਥੱਲੇ ਪਾ ਲਿਆ ਕਰੋ ਤੇ ਉਹਦੇ ਨਾਲ ਉੱਲੀ ਨਹੀਂ ਲੱਗਦੀ। ਅਸੀਂ ਪਹਿਲਾਂ ਉੱਤੇ ਪਾਉਣੇ ਹੁੰਦੇ, ਫਿਰ ਉੱਲੀ ਲੱਗ ਜਾਂਦੀ। ਆਹ ਹੁਣ ਹੀ ਪੈਰਾਂ ਨਾਲ ਖਿਲਾਰਨੇ ਲਾਉਣੇ, ਹੱਥ ਨਾਲ ਹੀ। ਇਹ ਨਾ ਸੋਚੇ ਵੀ ਆਪ ਕਾਹਤੋਂ ਲੱਤ ਮਾਰਦਾ। ਇਹ ਫਿਰ ਬੂਟ ਲਾ ਕੇ ਮਾਰਦੇ, ਕਈ ਬੂਟਾਂ ਸਮੇਤ ਧੱਕੀ ਤੁਰੇ ਆਉਂਦੇ ਕੰਮ। ਇੱਧਰ ਸੱਜਰਾਂ, ਇਹ ਥੋੜਾ ਦੁੱਧ ਜ਼ਿਆਦਾ ਦਿੰਦੀਆਂ ਇਹਨਾਂ ਨੂੰ, ਤਾਂ ਘੱਟ ਪਾਈ ਮੈਂ, ਵੰਡ ਵੱਧ ਪਾਈ ਦਾ। ਤੂੜੀ ਦਾ ਕੰਮ ਹੋ ਗਿਆ ਡਨ ਤੇ ਹੁਣ ਲੱਗੇ ਆ ਪੱਠੇ ਪਾਉਣ। ਸਾਡਾ ਇਰਾਦਾ ਦੁੱਧ ਦੱਧ ਪੀ ਆਉਂਦੇ, ਨਹੀਂ ਨਹੀਂ ਪਹਿਲਾਂ ਪੱਠੇ ਪਾ ਲਈਏ। ਬਾਕੀ ਆ ਜਾਓ, ਹੁਣ ਤੁਹਾਨੂੰ ਪੱਠੇ ਮਿਲਦੇ ਆ। ਬਾਕੀ ਮੁੜ ਕੇ ਚਾਹਾਂਗੇ ਗੋਹਾ ਗੋਹਾ ਚੁਕਾਉਣਾ ਪੈਣਾ। ਇੱਧਰ ਜ਼ਿਆਦਾ ਪਈ ਜਿੱਦਾਂ ਥੋੜੀ। ਚੱਲ ਕੋਈ ਨੀ, ਕਰਦਾ ਜਾਣਾ ਕੁਛ ਨਹੀਂ ਹੁੰਦਾ ਵੇ। ਪੱਠੇ ਪਾਉਣ ਹੁਣ, ਬਾਕੀ ਤੁਹਾਨੂੰ ਹੁਣ ਮਿਲਦੇ ਆ ਪੱਠੇ ਪਾ ਕੇ। ਆ ਜਾਓ।
ਚੱਲ ਚੱਲ ਕਰਦੇ। ਲਓ ਵੀ ਮਿੱਤਰੋ, ਪੱਠਿਆਂ ਦਾ ਤੇ ਹੋ ਗਿਆ ਕੰਮ ਡਨ। ਹੁਣ ਖੁਰਲੀ ਜਿਹੀ ਜਾ ਕੇ ਕਰਦੇ ਆ ਪੱਧਰੇ ਪੱਧਰੇ। ਆ ਫੜ ਲਿਆ ਪੱਲੀਆਂ। ਬਾਕੀ ਆ ਜਾਓ ਹੁਣ ਮਿਲਦੇ ਆ ਖੁਰਲੀ 'ਚ। ਪੱਧਰੇ ਕਰਕੇ ਵੰਡ ਪਾ ਕੇ ਤੇ ਮੁੜ ਕੇ ਰਲਾਉਂਦੇ ਰਹਿੰਦੇ ਆ। ਤੇ ਸਾਡਾ ਇਰਾਦਾ ਵੀ ਅਸੀਂ ਉੱਤੋਂ ਘੁੱਟ ਦੁੱਧ ਦੱਧ ਪੀ ਆਈਏ, ਫਿਰ ਆਣ ਕੇ ਗੋਹਾ ਗਾਵਾ ਚੁਕਾਵਾਂਗੇ। ਕਿਉਂ ਹਰਮੀਤ?
ਆਹੋ, ਹੁਣ ਦੁੱਧ ਪੀ ਲਈਏ।
ਹੂੰ ਬਾਕੀ ਆ ਜਾਓ, ਤੁਹਾਨੂੰ ਮਿਲਦੇ ਆ ਗਾੜੀ ਗਾੜੀ। ਅੱਜ ਵਲੌਗ ਦੀ ਕਰਦੇ ਨਹੀਂ ਆਪਾਂ ਐਂਡ ਛੇਤੀ, ਤੇ ਬਾਕੀ ਕੋਈ ਨਹੀਂ, ਫਿਰ ਅਗਲਾ ਵਲੌਗ ਕਰਾਂਗੇ ਸ਼ੁਰੂ। ਅਸੀਂ ਛੇਤੀ ਬਣਾ ਕਰ ਦੇਣਾ, ਹੋ ਗਿਆ ਹੋਣਾ ਬਾਬਾ ਜੀ, ਮੁੜ ਕੇ ਜ਼ਿਆਦਾ ਵੀ ਨਹੀਂ ਕੋਈ ਜਾਣਾ। ਜਾਂ ਬਾਬੇ ਨੂੰ ਪਾਇਆ ਗੱਫਾ। ਪੱਠੇ ਗਏ ਹੋ ਪੱਧਰੇ ਤੇ ਹੁਣ ਲੱਗੇ ਵੰਡ ਪਾਉਣ। ਇਹ ਤਾਂ ਚਲੋ ਲਗਭਗ ਤੁਹਾਨੂੰ ਵਿਖਾ ਹੀ ਦਈਦਾ ਹਰ ਵਾਰੀ, ਵੰਡ ਪਾ ਕੇ ਪਾਊਡਰ ਪਾ ਕੇ ਫਿਰ ਦਿੰਦੇ ਆ ਰਲਾ। ਬਾਕੀ ਚਲੋ ਅੱਜ ਇੰਨਾ ਕੁ ਮਾਹੌਲ ਚਾਲ ਹੀ ਸਵੇਰ ਦਾ। ਬਾਕੀ ਚਲੋ ਹੁਣ ਰਲਾ ਦਿੰਦੇ ਉਹਨਾਂ, ਆਪਾਂ ਆ ਗਏ ਉੱਤੇ ਦੁੱਧ ਪੀਣ। ਦੁੱਧ ਦੱਧ ਪੀ ਕੇ ਫਿਰ ਜਾਵਾਂਗੇ ਥੱਲੇ। ਬਾਕੀ ਚਲੋ ਅੱਜ ਕਰਦੇ ਇੰਨੇ ਨਾਲ ਵਲੌਗ ਦੀ ਸਮਾਪਤੀ। ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ ਵੀ। ਅੱਜ ਹੁਣ ਕੋਸ਼ਿਸ਼ ਕਰਨੀ ਵੀ ਰੋਜ਼ ਦੀ ਰੋਜ਼ ਹੀ ਬਣਾਇਆ ਕਰੀਏ। ਬਾਕੀ ਚਲੋ ਅੱਜ ਇੰਨੇ ਨਾਲ ਵਲੌਗ ਦੀ ਕਰਦੇ ਹਾਂ ਸਮਾਪਤੀ ਤੇ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ।